ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਬਾਜ ਦਾ ਸੀਨ ਵੀ ਹੈਗਾ ਜੀ। ਇਹ ਬਾਜ ਵੀ ਉਸ ਜਦੋਂ ਬੱਬੂ ਮਾਨ ਹੋਣੀ ਤੇ ਗੁਰੂ ਰੰਧਾਵਾ ਜੀ ਮੇਲਾ ਵੇਖਣ ਆਉਂਦੇ ਨੇ, ਤਾਂ ਉੱਥੇ ਤੂਫਾਨ ਸਿੰਘ ਵੀ ਜਿਹੜਾ ਵਾ ਉਹਨਾਂ ਕੋਲੋਂ ਬੜਾ ਪਿਆਰ ਲੈਂਦਾ ਹੈ ਜੀ। ਸੌਂਗਾਂ ਦੇ ਵਿੱਚ ਕੰਮ ਕਰ ਚੁੱਕਿਆ, ਫਿਲਮ ਇਹਦੀ ਪਹਿਲੀ ਹੈ ਜੀ। ਦੁਨੀਆ ਦਾ ਪਹਿਲਾ ਗੋਲਡ ਮੈਡਲਿਸਟ ਬੱਚਾ ਜਿਹਨੇ ਗੋਲਡ ਮੈਡਲ ਜਿੱਤ ਕੇ ਸਿੱਖ ਕੌਮ ਦਾ ਨਾਮ ਸਾਰੀ ਦੁਨੀਆ ਤੇ ਰੋਸ਼ਨ ਕੀਤਾ ਹੋਇਆ ਜੀ।
ਜੀ ਜੀ ਜੀ।
ਗੁਰੂ ਰੰਧਾਵਾ ਜੀ ਨਾਲ ਮਿਲੇ ਆ ਜੀ।
ਕਿਵੇਂ ਲੱਗਿਆ ਬੱਬੂ ਮਾਨ ਨੂੰ ਮਿਲ ਕੇ? ਬੱਬੂ ਮਾਨ ਦਾ ਸ਼ੁਰੂ ਤੋਂ ਜਾਣਦੇ ਬੱਬੂ ਮਾਨ ਨੂੰ?
ਹਾਂਜੀ, ਬਹੁਤ ਵਧੀਆ ਲੱਗਾ।
ਕਿਵੇਂ ਲੱਗਿਆ? ਕਿਵੇਂ ਦੇ ਬੰਦੇ ਹੈਗੇ ਨੇ?
ਗੜ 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 ਪਤਾ ਬਹਾਦਰ ਤੇ ਮਾਨੂ ਭਾਵੇ। ਸਤਿ ਸ਼੍ਰੀ ਅਕਾਲ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਤਾਂ ਇਸ ਸਮੇਂ ਸਾਡੇ ਨਾਲ ਨਿਹੰਗ ਸਿੰਘ ਹੈਗੇ ਨੇ, ਕਿਉਂਕਿ ਬੱਬੂ ਮਾਨ ਦੀ Shaunki Sardar ਫਿਲਮ, ਜਿਸ ਵਿੱਚ ਗੁਰੂ ਰੰਧਾਵਾ ਨੇ, ਹੋਰ ਗੁੱਗੂ ਗਿੱਲ ਹੈਗੇ ਨੇ ਤੇ ਹੋਰ ਆਰਟਿਸਟ ਹੈਗੇ ਨੇ, ਤੇ ਇਸ ਦੀ ਸ਼ੂਟਿੰਗ ਜਿਹੜੀ ਇੱਥੇ ਚੱਲ ਰਹੀ ਹੈ ਤੇ ਨਿਹੰਗ ਸਿੰਘ ਹੈਗੇ ਨੇ। ਤੁਸੀਂ ਵੀ ਇਸ ਫਿਲਮ ਦਾ ਹਿੱਸਾ ਹੈਗੇ ਹੋ?
ਦੇਖੋ ਜੀ, ਫਿਲਮ ਦੇ ਵਿੱਚ ਇੱਕ ਬਹੁਤ ਵਧੀਆ ਗੀਤ ਆ, ਸਰਦਾਰੀ ਨੂੰ ਪ੍ਰਮੋਟ ਕਰਦਾ ਆ, ਔਰ ਉਸ ਗੀਤ ਦੇ ਉੱਤੇ ਜਿਹੜੀ ਸ਼ਸਤਰ ਵਿੱਦਿਆ ਨਿਸ਼ਾਨੇ ਖਾਲਸਾ ਗਰੁੱਪ ਜਿਹੜੀ ਸ਼ਸਤਰ ਵਿੱਦਿਆ ਦੀ ਸੇਵਾ ਨਿਭਾ ਰਿਹਾ ਜੀ ਇਸ ਸੌਂਗ ਦੇ ਵਿੱਚ।
ਜੀ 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 ਜੀ। ਮਤਲਬ ਜਿਹੜੀ ਪੂਰੀ ਮਤਲਬ ਟੀਮ ਤੁਹਾਡੀ ਹੈਗੀ ਹੈ, ਮਤਲਬ ਪੂਰਾ ਇੱਕ ਵੱਡਾ ਹਜੂਮ ਦਿਖਾਇਆ ਜਾਏਗਾ ਇਸ ਫਿਲਮ ਵਿੱਚ।
ਦੇਖੋ ਜੀ, ਸਾਡੀ ਕੋਈ 50 ਤੋਂ 60 ਸਿੰਘ ਜਿਹੜੇ ਆ ਇਹ ਪਰਫਾਰਮੈਂਸ ਕਰ ਰਹੇ ਆ ਇਸ ਫਿਲਮ ਦੇ Song ਦੇ ਵਿੱਚ, ਔਰ ਬੜੀ ਗੁਰੂ ਸਾਹਿਬ ਜੀ ਬਖਸ਼ਿਸ਼ ਨਾਲ ਸ਼ਸਤਰ ਵਿੱਦਿਆ ਤੇ ਚੜ੍ਹਦੀ ਕਲਾ ਦੇ ਮਾਹਿਰ ਖਿਡਾਰੀ ਵੀ ਤੇ ਬੱਚੇ ਵੀ ਪਹੁੰਚੇ ਹੋਏ ਆ ਜੀ।
ਬੱਚੇ ਨੂੰ ਵੀ ਬੁਲਾ ਦਿਓ ਇੱਕ ਮਿੰਟ ਇੱਧਰਲੀ।
ਬੰਦੂਰੀ ਭੱਜ ਗਿਆ।
ਤੇ ਨਹੀਂ, ਤੁਸੀਂ ਤੁਹਾਡੇ ਬਾਜ ਹੈਗਾ, ਚਲੋ ਗੁਰੂ ਦੀ ਫੌਜ ਦੇ ਨਾਲ ਬਾਜ ਹੁੰਦਾ, ਤੇ ਬਾਜ ਦਾ ਵੀ ਵਿੱਚ ਸੀਨ ਹੈਗਾ।
ਹਾਂਜੀ, ਬਾਜ ਦਾ ਸੀਨ ਵੀ ਹੈਗਾ ਜੀ। ਇਹ ਬਾਜ ਵੀ ਉਸ ਜਦੋਂ ਬੱਬੂ ਮਾਨ ਹੋਣੀ ਤੇ ਗੁਰੂ ਰੰਧਾਵਾ ਜੀ ਮੇਲਾ ਵੇਖਣ ਆਉਂਦੇ ਨੇ, ਤਾਂ ਉੱਥੇ ਤੂਫਾਨ ਸਿੰਘ ਵੀ ਜਿਹੜਾ ਵਾ ਉਹਨਾਂ ਕੋਲੋਂ ਬੜਾ ਪਿਆਰ ਲੈਂਦਾ ਆ ਜੀ।
ਇਹਦਾ ਨਾਂ ਤੂਫਾਨ ਸਿੰਘ ਹੈ?
ਤੂਫਾਨ ਸਿੰਘ ਹੈ ਜੀ, ਸਾਡੇ ਇਸ ਬਾਜ ਦਾ ਨਾਂ ਤੂਫਾਨ ਸਿੰਘ ਹੈ ਜੀ।
ਅੱਛਾ, ਇਹ ਮਤਲਬ ਇਹ ਪਹਿਲਾਂ ਵੀ ਇਹ ਫਿਲਮਾਂ 'ਚ ਕੰਮ ਕਰ ਚੁੱਕਿਆ ਜਾਂ ਤੁਸੀਂ ਮਤਲਬ?
ਪਹਿਲਾਂ ਧਾਰਮਿਕ ਸੌਂਗਾਂ ਦੇ ਵਿੱਚ ਕੰਮ ਕਰ ਚੁੱਕਿਆ, ਫਿਲਮ ਇਹਦੀ ਪਹਿਲੀ ਹੈ ਜੀ।
ਅੱਛਾ, ਤੂਫਾਨ ਸਿੰਘ ਨਾਂ ਹੈਗਾ ਤੇ ਇਹਦੇ, ਅੱਛਾ, ਇਹ ਤੁਹਾਡੇ ਨਾਲ ਮਤਲਬ ਰਹਿੰਦਾ ਹਮੇਸ਼ਾ।
ਬਿਲਕੁਲ, ਅਸੀਂ ਛੋਟਾ ਜਿਹਾ ਬੱਚਾ ਵਾ ਅਸੀਂ ਨਾਲ ਰੱਖਿਆ, ਔਰ ਹੁਣ ਇਹ 6 ਤੋਂ 7 ਮਹੀਨਿਆਂ ਦਾ ਬੱਚਾ ਵਾ ਜੀ ਅਜੇ।
ਤੇ ਮਤਲਬ ਇਹ ਬੱਚਾ 6-7 ਮਹੀਨਿਆਂ ਦਾ, ਤੇ ਇਹ ਛੋਟੂ ਵੀ ਵਿੱਚ ਹੈਗਾ ਫਿਲਮ 'ਚ?
ਹਾਂਜੀ, ਇਹ ਗੋਲਡ ਮੈਡਲਿਸਟ ਬੱਚਾ ਜੀ, ਦੁਨੀਆ ਦਾ ਪਹਿਲਾ ਗੋਲਡ ਮੈਡਲਿਸਟ ਬੱਚਾ ਜਿਹਨੇ ਗੋਲਡ ਮੈਡਲ ਜਿੱਤ ਕੇ ਸਿੱਖ ਕੌਮ ਦਾ ਨਾਮ ਸਾਰੀ ਦੁਨੀਆ ਤੇ ਰੋਸ਼ਨ ਕੀਤਾ ਹੋਇਆ ਜੀ।
ਜੀ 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 ਜੀ। ਅੱਛਾ, ਇਹ ਇਹਨੇ ਗੋਲਡ ਮੈਡਲਿਸਟ ਹੈਗਾ।
ਹਾਂਜੀ,
ਤੇ ਇਹ ਗੱਲਬਾਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗਾ ਬੱਬੂ ਮਾਨ ਤੇ ਗੁਰੂ ਰੰਧਾਵਾ, ਗੁੱਗੂ ਗਿੱਲ ਨੂੰ ਮਿਲੇ ਜੇ?
ਹਾਂਜੀ, ਗੁੱਗੂ ਗਿੱਲ ਨਾਲ ਨਹੀਂ ਮਿਲੇ, ਬੱਬੂ ਮਾਨ ਤੇ ਗੁਰੂ ਰੰਧਾਵਾ ਜੀ ਨਾਲ ਮਿਲੇ ਆ ਜੀ।
ਕਿਵੇਂ ਲੱਗਾ ਬੱਬੂ ਮਾਨ ਨੂੰ ਮਿਲ ਕੇ? ਬੱਬੂ ਮਾਨ ਦਾ ਸ਼ੁਰੂ ਤੋਂ ਜਾਣਦੇ ਬੱਬੂ ਮਾਨ ਨੂੰ?
ਹਾਂਜੀ, ਬਹੁਤ ਵਧੀਆ ਲੱਗਿਆ ਮੈਨੂੰ।
ਕਿਵੇਂ ਲੱਗਾ? ਕਿਵੇਂ ਦੇ ਬੰਦੇ ਹੈਗੇ ਨੇ?
ਇਹ ਬੜੇ ਸਿਆਣੇ ਬੰਦੇ ਆ ਤੇ ਔਰ ਵਧੀਆ ਬੰਦੇ ਆ।
ਅੱਛਾ, ਸਿਆਣੇ ਨੂੰ ਪਿਆਰ ਕਰਦੇ ਨੇ।
ਹਾਂਜੀ,
ਤੇ ਉਹਨਾਂ ਨੇ ਤੁਹਾਨੂੰ ਫਿਲਮ 'ਚ ਫਿਰ ਚੱਕਿਆ ਸੀ ਤੁਹਾਨੂੰ ਗੋਦੀ 'ਚ?
ਹਾਂਜੀ।
ਅੱਛਾ, ਬਹੁਤ ਪਿਆਰ ਕੀਤਾ ਹੈ।
ਬਹੁਤ ਪਿਆਰ ਕੀਤਾ ਜੀ।
ਤੇ ਮਤਲਬ ਗੁਰੂ ਰੰਧਾਵਾ ਕੇ ਉਹ ਵੀ ਉਹਦੇ ਨਾਲ ਵੀ ਮਿਲੇ ਸੀ?
ਹਾਂਜੀ।
ਤੇ ਉਹ ਵੀ ਵਧੀਆ ਖੁਸ਼ ਖੁਸ਼ ਬੰਦੇ ਨੇ।
ਹਾਂਜੀ।
ਤੇ ਕਿਵੇਂ ਲੱਗਿਆ ਐਡੇ ਵੱਡੇ ਆਰਟਿਸਟ ਨਾਲ ਤੁਸੀਂ ਛੋਟਾ ਜਿਹਾ ਹੈਗਾ ਹਲੇ ਕੰਮ ਕਰਕੇ?
ਬੜਾ ਵਧੀਆ ਲੱਗਿਆ।
ਇਹ ਬੜੀ ਮਿਹਨਤ ਕਰਦੇ ਪਏ ਨੇ ਨਾ, ਔਰ ਇਹ ਚਾਂਗਰਾ ਚੁੰਗਰਾ ਮਾਰੀਆਂ ਬੱਬੂ ਗੁਰੂ ਰੰਧਾਵਾ ਤੇ ਬੱਬੂ ਮਾਨ ਜੀ ਇਹਨਾਂ ਦੇ ਟੈਲੈਂਟ ਤੋਂ ਬੜੇ ਖੁਸ਼ ਹੋ ਕੇ, ਬੜੇ ਪ੍ਰਭਾਵਿਤ ਹੋ ਗਏ ਜੀ।
ਅੱਛਾ ਅੱਛਾ, ਇਹਨਾਂ ਨੇ ਗੱਤਕਾ ਵਗੈਰਾ ਖੇਡਿਆ?
ਪੂਰਾ ਬਹੁਤ ਘੈਂਟ ਪਰਫਾਰਮੈਂਸ ਕਰਦੇ ਨੇ ਔਰ ਪੂਰੀ ਦੁਨੀਆ ਦੇ ਉੱਤੇ ਨਾਮ ਆ ਇਹਨਾਂ ਬੱਚਿਆਂ ਦਾ, ਔਰ ਗੁਰੂ ਸਾਹਿਬ ਜੀ ਦੀ ਬੜੀ ਬਖਸ਼ਿਸ਼ ਹੈ। ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਗੱਤਕਾ ਪਰਫਾਰਮੈਂਸ ਕਰਦੇ ਆ। ਸਾਡਾ ਇੰਟਰਨੈਸ਼ਨਲ ਗੱਤਕਾ ਗਰੁੱਪ ਆ, ਨਿਸ਼ਾਨੇ ਖਾਲਸਾ ਗੱਤਕਾ ਗਰੁੱਪ ਆ ਜੀ।
ਨਿਸ਼ਾਨੇ ਖਾਲਸਾ।
ਹਾਂਜੀ ਹਾਂਜੀ।
ਖਾਲਸਾ, ਤੁਸੀਂ ਬੋਲਣਾ ਚਾਹੋਗੇ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ। ਤੇ ਕੀ ਕਹਿਣਾ ਚਾਹੁੰਦੇ, ਤੁਸੀਂ ਫਿਲਮ ਦਾ ਹਿੱਸਾ ਹੈਗੇ ਹੋ?
ਜੀ।
ਅੱਛਾ, ਮਤਲਬ ਖੁਸ਼ੀ ਮਿਲ ਰਹੀ ਫਿਲਮ ਵਿੱਚ। ਚਲੋ ਬਿਲਕੁਲ, ਅਸੀਂ ਇਸ ਸਮੇਂ ਸਾਡੇ ਨਾਲ ਛੋਟੂ ਹੈਗਾ, ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਫਿਲਮ ਬਾਰੇ ਪੂਰਾ ਜੋਸ਼ ਵਿੱਚ?
ਤਾਂ ਤਾਕਤ ਗਾਜ ਗੜ ਗੜ ਵਡਿਆਲੇ ਬੰਦਾ ਬਹਾਦਰ ਤੇ ਮਾਨੂ ਭਾਵੇ, ਸਤਿ ਸ਼੍ਰੀ ਅਕਾਲ।
ਹੈ ਇੱਕ ਜਕਾਰਾ ਲਾ ਦੇ ਫਿਰ ਉੱਚੀ। ਇੱਕ ਹੋਰ।
ਗੱਜ ਗੱਜ ਕਰ ਜਾਵੇ ਵਡਿਆਲੇ ਜਾਵੇ ਬਾਬਾ ਫਤਿਹ ਸਿੰਘ ਜੀ ਦੇ ਮਾਨੂ ਭਾਵੇ, ਸਤਿ ਸ਼੍ਰੀ ਅਕਾਲ।
ਬਿਲਕੁਲ, ਇਸ ਸਮੇਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਹੈਗੀਆਂ ਨੇ ਜਿਨ੍ਹਾਂ ਨੇ ਇਸ ਫਿਲਮ ਦਾ ਹਿੱਸਾ ਬਣੇ ਨੇ, ਤੇ ਤੁਸੀਂ ਵੀ ਫਿਲਮ ਵਿੱਚ ਹੈਗੇ ਹੋ?
ਹਾਂਜੀ ਵੀਰ ਜੀ, ਅਸੀਂ ਵੀ ਫਿਲਮ ਦੇ ਵਿੱਚ ਗੁਰੂ ਸਾਹਿਬ ਨੇ ਮੌਕਾ ਦਿੱਤਾ ਜੀ ਨਿਸ਼ਾਨੇ ਖਾਲਸਾ ਟੀਮ ਨੂੰ, ਤੇ ਅਸੀਂ ਵੀ ਚੜ੍ਹਦੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਹਾਂ।
ਹਾਂ। ਤੇ ਮਤਲਬ ਵਧੀਆ ਲੱਗਿਆ ਜਿਵੇਂ ਬੱਬੂ ਮਾਨ ਨੇ ਨਿਹੰਗ ਸਿੰਘਾਂ ਨੂੰ ਮੌਕਾ ਦਿੱਤਾ, ਇੱਕ ਕਲਚਰ ਨੂੰ ਅੱਗੇ ਲਿਆਉਣ ਦਾ ਮੌਕਾ, ਇਹ ਕਿੰਨਾ ਕੁ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ?
ਬਹੁਤ ਵਧੀਆ ਉਪਰਾਲਾ ਕਰ ਰਿਹਾ ਜੀ ਬੱਬੂ ਮਾਨ ਵੀ ਜਿਹੜਾ ਸਿੱਖੀ ਨੂੰ ਪ੍ਰਮੋਟ ਕਰ ਰਿਹਾ ਜੀ।
ਹੂੰ ਹੂੰ ਹੂੰ।
ਬਹੁਤ ਵਧੀਆ Song ਆ ਜਿਹਦੇ ਵਿੱਚ ਅਸੀਂ ਸ਼ੂਟ ਕਰ ਰਹੇ ਹਾਂ, ਵੀ ਜਿਹੜਾ ਪੰਜਾਬ ਨੂੰ ਵਧੀਆ ਸੇਧ ਦਊਗਾ Song ਵੀ ਤੇ ਫਿਲਮ ਵੀ।
ਤੇ ਗੁਰੂ ਰੰਧਾਵੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਸੱਜਣ ਮਿੱਤਰ ਹੈ ਜੀ ਗੁਰੂ ਰੰਧਾਵਾ ਜੀ ਵੀ, ਬਹੁਤ ਵਧੀਆ Song ਕਰ ਰਹੇ ਆ ਜੀ ਸਾਰੇ।
ਹੂੰ। ਅੱਛਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਸੋ ਇਹ ਨਿਹੰਗ ਸਿੰਘ ਫੌਜਾਂ ਜਿਹੜੀਆਂ ਇੱਥੇ ਅੱਜ ਪਹੁੰਚੀਆਂ ਹੋਈਆਂ ਨੇ, ਤੇ ਜਿਹੜਾ Shaunki Sardar ਫਿਲਮ ਆ ਰਹੀ ਹੈ ਉਸ ਫਿਲਮ ਦਾ ਹਿੱਸਾ ਹੈਗੇ ਨੇ। ਪੂਰੀ ਜਿਹੜੀ ਟੀਮ ਹੈਗੀ ਹੈ, ਕੁਝ ਟੀਮ ਅੱਗੇ ਮੌਜੂਦ ਹੈਗੀ ਹੈ, ਤੇ ਅੱਜ ਪੂਰਾ ਜਿਹੜਾ ਇੱਥੇ ਮਾਹੌਲ ਬਣਿਆ ਹੋਇਆ, ਤੇ ਇੱਥੇ ਸ਼ੂਟਿੰਗ ਹੋ ਚੁੱਕੀ ਹੈ।
ਹਾਂਜੀ, ਇੱਥੇ ਸ਼ੂਟਿੰਗ ਹੋ ਚੁੱਕੀ, ਹੁਣ ਗਾੜੀ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ ਬੱਚਿਆਂ ਨੂੰ ਲੈ ਕੇ ਜੀ।
ਅੱਛਾ, ਤੇ ਇੱਕ ਜਕਾਰਾ ਫਿਰ ਵਾਹਿਗੁਰੂ ਜੀ ਕਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਿਲਕੁਲ, ਬੋਲੇ ਸੋ ਨਿਹਾਲ ਦੇ ਜਕਾਰੇ ਜ਼ਰੂਰ ਇੱਥੇ ਗੂੰਜ ਰਹੇ ਨੇ, ਕਿਉਂਕਿ ਬੱਬੂ ਮਾਨ ਨੇ ਬਹੁਤ ਵੱਡਾ ਇੱਕ ਮੌਕਾ ਇਸ ਸਿੱਖੀ ਪ੍ਰਮੋਟ ਦੇ ਲਈ ਇੱਕ ਫਿਲਮ ਦੇ ਵਿੱਚ ਜਿਹੜਾ ਗਾਣਾ ਪਾਇਆ, ਤੇ ਉਸ ਨੂੰ ਲੈ ਕੇ ਸਾਰੇ ਬੱਚੇ ਨਾਲ ਹੈਗੇ ਨੇ। ਸੋ ਬੱਬੂ ਮਾਨ ਦੀ ਫਿਲਮ ਤੇ ਹਰ ਕੋਈ ਵੇਟ ਕਰ ਰਹੇ ਨੇ। ਸੋ ਤੁਹਾਨੂੰ ਪਲ ਪਲ ਦੀ ਜਿਹੜੀ ਬੱਬੂ ਮਾਨ ਦੇ ਪੋਸਟਰ ਤੋਂ ਲੈ ਕੇ ਹਰ ਇੱਕ ਜਿਹੜੀ ਅਪਡੇਟ ਤੁਹਾਡੇ ਨਾਲ ਦਿੰਦੇ ਰਹਾਂਗੇ। ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕਹਿਣਾ ਪਰਸਨ ਰਮੇਸ਼ ਤੇ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।